ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਇੱਕ ਜਰਸੀ ਵੈੜ ਵਿਖਾਉਂਦੇ ਆ, ਬਹੁਤ ਟੌਪ ਕਲਾਸ ਤੇ ਵਧੀਆ ਕੁਆਲਿਟੀ ਵਾਲੀ ਵੱਛੀ ਆ ਤੇ ਬਾਈ ਨਾਲ ਕਰਦੇ ਆ ਡਿਟੇਲ ਵਿੱਚ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ? ਹੋਰ ਮਾਣਾ ਜੀ, ਹੋਰ ਭੋਲਾ ਜੀ, ਠੀਕ ਠਾਕ ਜੀ?
ਹਾਂ ਵਧੀਆ, ਠੀਕ ਠਾਕ ਜੀ। ਵਧੀਆ ਵੀਰ ਜੀ। ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ। ਹਾਂਜੀ ਹਾਂਜੀ, ਧੰਨਵਾਦ ਵੀਰ ਜੀ।
ਤੇ ਜਾਨਵਰ ਵੀਰ ਜੀ ਝੋਟੀਆਂ ਚੰਗੀਆਂ ਵੇਖੀਆਂ ਸੀ, ਟੌਪ ਦੀਆਂ ਸਾਰੀਆਂ ਵਧੀਆ ਸੀ ਤੇ ਚੰਗੀ ਵਧੀਆ ਟੌਪ ਦੀ ਇੱਕ ਵਹਿੜ ਆਈ ਆਪਣੇ ਕੋਲ ਜਰਸੀ ਫਾਰਮ ਵਾਲੀ ਵੱਡੀ ਵੱਛੀ ਆ, ਕੁਆਲਿਟੀ ਵਾਲੀ।
ਹਾਂਜੀ ਹਾਂਜੀ, ਠੀਕ ਜੀ। ਹਾਂਜੀ ਬਾਈ ਜੀ। ਹਾਂਜੀ,
ਤੇ ਬਾਕੀ ਮਾਲ ਆਪਣੇ ਕੋਲ ਆਉਣ ਵਾਲਾ, ਝੋਟੀਆਂ ਚੰਗੀਆਂ ਕੱਲ ਨੂੰ ਪਹੁੰਚਣਗੀਆਂ ਵਧੀਆ ਟੌਪ ਦੀਆਂ।
ਠੀਕ ਠੀਕ ਹੈ ਬਾਈ ਜੀ।
ਤੇ ਵੱਛੀ ਦੀ ਮੈਂ ਚਲੋ ਕੱਲੀ ਦੀ ਵੀਡੀਓ ਲੈ ਲੈਂਦੇ ਆ, ਬਹੁਤ ਜ਼ਿਆਦਾ ਚੰਗੀ ਆ ਵਹਿੜ, ਮਗਰੀ ਵੱਛੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਜੀ।
ਤੇ ਆਪਣਾ ਵੀਰ ਭਰਾ ਸੱਜਣ ਮਿੱਤਰੀ ਫਾਰਮ ਦੇ ਵਿੱਚੋਂ ਕੋ ਵੱਛੀ ਲਈ ਆ, ਚੰਗੀ ਟੌਪ ਦੀ ਕੁਆਲਿਟੀ ਵਾਲੀ ਆ।
ਠੀਕ ਹੈ ਬਾਈ ਜੀ। ਹਾਂਜੀ,
ਅਜੇ ਪਹਿਲਣ ਵੱਛੀ ਸੂਈ ਆ, ਪਹਿਲਣ ਵੱਛੀ ਸੂਈ ਆ ਤੇ ਹੁਣ ਵੀਰ ਕੋਲ ਚੱਲਣ ਦੀ 17 ਕਿਲੋ ਦੇ, 17-18 ਕਿਲੋ ਦੇ ਹੁਣ ਚੱਲਣ ਦੀ ਆ, 20 ਤੋਂ ਬਾਹਰ ਨੂੰ ਚੱਲੂਗੀ, ਚੰਗੀ ਸੇਵਾ ਕਰੂ।
ਪਹਿਲਣ ਸੂਈ ਆ ਵੇਖ। ਠੀਕ ਹੈ ਬਾਈ ਜੀ। 17 ਕਿਲੋ ਦੇ। ਹਾਂਜੀ,
ਮਗਰ ਵੱਛੀ ਆ, 10 ਦਿਨ ਹੋਏ ਸੂਈ, ਵਧੀਆ ਹੱਥ ਦੀ ਚਵਾਈ ਨਾਲ ਵੀ ਕਰ ਲਏ।
ਚੰਗੀ। ਠੀਕ ਹੈ ਬਾਈ ਜੀ। ਮਗਰ ਵੱਛੀ ਆ ਗਈ ਆ, ਮਗਰੀ ਵੱਛੀ।
ਮਗਰ ਵੱਛੀ ਆ ਪੂਰੇ 10 ਦਿਨਾਂ ਦੀ ਵੱਛੀ ਸੂਈ ਨੂੰ ਹੋਏ ਆ, ਪਹਿਲਣ ਵੱਛੀ ਇਹਦੇ ਬਹੁਤ ਜ਼ਿਆਦਾ ਚੰਗੀ, ਜਿਹਨੂੰ ਅਸਲ ਕਹਿੰਦੇ ਨਾ ਨਸਲ ਬਰੀਡ ਵਾਲੀ।
ਠੀਕ ਹੈ ਬਾਈ ਜੀ। ਹਾਂਜੀ, ਠੀਕ ਹੈ ਬਾਈ ਜੀ। ਖੋਲੋ ਬਾਈ ਜੀ ਫਿਰ। ਵੇਖੋ ਜੀ, ਬਹੁਤ ਠੀਕ ਹੈ ਜੀ।
ਘਰ ਵੱਛੀ ਤਿਆਰ ਕੀਤੀ ਵੀਰ ਫਾਰਮ ਦੇ ਵਿੱਚ ਵੀਰ ਨੇ, ਐਨ ਨਿੱਗਰ ਲੇਵੇ ਦੀ ਵੱਛੀ ਆ ਵੀਰ, ਪੂਰੇ ਦੁੱਧ ਵਾਲੀ।
ਧਿਆਨ ਨਾਲ ਵੇਖੋ ਜੀ, ਬਹੁਤ ਟੌਪ ਕਲਾਸ ਵੱਛੀ ਆ ਗਈ ਆ। ਕੁਆਲਿਟੀ ਹਰ ਪੱਖੋਂ ਹੀ ਤੁਹਾਨੂੰ ਵਧੀਆ ਕੁਆਲਿਟੀ ਦੀ ਵੱਛੀ ਆ।
ਚਵਾ ਸਮਾ ਦੀ ਇਹਦੀਆਂ ਵੀਰ ਚਵਾਈ ਦੀਆਂ ਵੀਡੀਓ, ਜਿੰਨਾ ਜਿੰਨਾ ਕੰਡੇ ਤੇ ਦੁੱਧ ਚਾੜਦੀ ਬਾਲਟੀ, ਦੋਵੇਂ ਡੰਗ ਪਵਾਈਆਂ ਵੀਰ ਨੇ।
ਹਾਂਜੀ, ਪੂਰੀ ਨਸਲ ਬਰੀਡ ਹੈ ਵੱਛੀ ਵਿੱਚ ਤੇ ਪੂਰੀ ਕੁਆਲਿਟੀ। ਚਵਾਈ ਚਵਾਈ ਐਨ ਪਾਣਾ ਜੀ ਪੋਲੀ ਵਧੀਆ।
ਕੱਲੀ ਕੱਲੀ ਲੇਵੇ ਦੀ ਵੀਰ ਨਾੜ ਦੀ ਵੱਛੀ ਪੂਰੀ ਅਸਲ ਚੀਜ਼ ਆ।
ਠੀਕ ਜੀ,
ਬਾਕੀ ਐਤਕਾਂ ਦਾ ਸੂਆ ਤੇ ਪਰ ਵੀਰ 4-5 ਸੂਏ ਵੱਛੀ ਲਾਉਣ ਵਾਲੀ ਆ, ਜਿਹਨੂੰ ਕਹਿੰਦੇ ਅਸਲ ਚੀਜ਼, ਨਿੱਗਰ ਲੇਵੇ ਦੀ ਵੱਛੀ ਆ।
ਸਹੀ ਗੱਲ ਬਾਈ ਜੀ।
ਉਂਗਲ ਮਾਰਿਆ ਵੀ ਲੇਵੇ ਦੇ ਵਿੱਚ ਉਂਗਲ ਦਾ ਜੋ ਵੀ ਕਰਦੇ
ਠੀਕ ਹੈ, ਵਿਖਾਓ ਭੋਲਾ ਜੀ, ਅੱਗੋਂ ਵਿਖਾਓ, ਧਿਆਨ ਪਿਆਰ ਨਾਲ ਪਿਆਰ। ਇਹ ਲਓ, ਕਰੋ ਚੈੱਕ।
ਵੇਖ
ਮੱਥੇ ਡੂੰਘ ਵੇਖ, ਬੂਥੀ ਇੱਕ ਗਿੱਠ ਦੀ ਇਹ ਵੀ।
ਫਿਰ ਸੂਏ ਲੈਣ ਵਾਲੀ ਵੱਛੀ ਗਾਂ ਬੱਚੇ ਬੁੱਚੇ ਤਿਆਰ ਕਰਦੇ ਆ।
ਬਹੁਤ ਜ਼ਿਆਦਾ ਚੰਗੀ।
ਮਗਰ ਵੱਛੀ ਜੇ, ਵੇਖ ਲਓ ਜੀ, ਕਰ ਲਓ ਚੈੱਕ।
ਫਿਰ ਇਹ ਨਹੀਂ ਵੀ ਇੱਕ ਗੱਲ ਵੀਰ ਅਸੀਂ ਆਪ ਇਹ ਗੱਲ ਕਵਾਂਗੇ ਵੀ ਇਹ ਕੋਈ ਝੂਮ ਕੀਤੀ ਵੀਡੀਓ ਨਹੀਂ ਵੀ ਕੋਈ ਏਡੀ ਕੋਈ ਕਤੂਰੀ ਜੀ ਬੱਚੀ ਨਹੀਂ ਆ, ਚੰਗੀ ਫੈਸ਼ਨ ਵਾਲੀ, ਵਜਨ ਕੱਦ ਵਾਲੀ ਵੱਡੀ ਵੱਛੀ ਆ।
ਹਾਂਜੀ ਹਾਂਜੀ,
ਟੌਪ
ਪੂਰਾ ਵਜਨ ਕੱਦ ਆ, ਕੁਆਲਿਟੀ ਵੱਛੀ ਦੇ ਵਿੱਚ। ਤੋਰ ਦੋ ਬਾਈ ਇੱਕ ਵਾਰ ਫੇਰ ਮਾੜੀ, ਤੋਰ ਤੋਰ ਦੋ, ਤੋਰ ਦੋ।
ਲੰਬੀ ਵੀ ਥੋੜੀ ਜਿਹੀ ਵੱਡੀ, ਪੂਰੀ ਫੁੱਲ ਸਾਈਜ਼ ਜਿਹਨੂੰ ਕਹਿੰਦੇ ਸਿਰਾ ਚੀਜ਼ ਆ, ਉਹ ਚੀਜ਼ ਆ ਵੱਛੀ।
ਠੀਕ ਹੈ ਜੀ, ਧਿਆਨ ਨਾਲ।
ਠੰਡੀ ਧੀਰੀ ਦੀ ਜ਼ਿਆਦਾ ਵੀ ਸੀਲੀਆਂ ਸਾਲੀਆਂ ਬਹੁਤ ਜ਼ਿਆਦਾ ਵੱਛੀ ਚੰਗੀਆਂ ਕੁਆਲਿਟੀ ਵਾਲੀ ਆ।
ਠੀਕ ਹੈ ਭਾਈ,
ਕੱਲੀ ਕੱਲੀ ਲੇਵੇ ਦੀ ਨਾੜ ਦੀ ਨਿੱਗਰ ਲੇਵੇ ਦੀ ਵੱਛੀ ਦੁੱਧ ਵਾਲੀ।
ਪੂਰੀ ਕੁਆਲਿਟੀ ਦੀ ਵੱਛੀ ਆ ਤੇ ਬਾਈਆਂ ਨੂੰ ਪੁੱਛਦੇ ਆ ਵੱਛੀ ਬਾਰੇ ਮੁੱਲ ਤੇ ਪੂਰੀ ਕੁਆਲਿਟੀ ਦੀ ਵੱਛੀ। ਦੱਸੋ ਬਾਈ ਜੀ, ਕੀ ਫਿਰ ਮੁੱਲ ਰੱਖਿਆ?
ਮੁੱਲ ਵੀਰ ਬਿਲਕੁਲ ਜਾਇਜ਼ ਜਿਹਾ ਮੁੱਲ ਕਰਾਂਗੇ, ਭਰਾ ਨੇ ਆਪਣਾ ਵੀ ਫੁੱਲ ਮਾਣ ਕਰਕੇ ਵੱਛੀ ਭੇਜੀ ਆ ਤੇ ਜਾਇਜ਼ ਮੁੱਲ ਕਰਾਂਗੇ, ਜਿੰਨੇ ਦੀ ਵੱਛੀ ਜੈਸ ਨੂੰ ਹਾਂ ਹੀ ਨਹੀਂ ਆ।
ਹਾਂਜੀ ਹਾਂਜੀ ਹਾਂਜੀ
ਮੁੱਲ ਕਰੀਏ ਵੀਰ ਵੱਛੀ ਦਾ 75,000, ਹਾਂ ਨਾ, 70,000 ਦੀ ਹੋ ਜੂਗੀ ਜੈਸ।
ਹਾਂਜੀ, 70,000 ਦੀ।
70,000 ਦੀ ਜੈਸ ਨੂੰ ਵੱਛੀ ਹੋ ਜੂਗੀ।
ਜੈਸ ਨੋ ਹੀ। ਦੇਖੋ ਬਾਈ ਕਹਿੰਦੇ 75,000 ਮੁੱਲ ਆ, 70,000 ਦੀ ਜੈਸ ਨੋ ਜੋ ਕਰ ਦੋਗੇ ਬਾਈ ਜੀ ਮਾਨ 70 ਚੋਂ ਵੀ?
70 ਜਾਂ 20 ਦੀ ਮਾਨ ਕਰਦਾ।
ਮੌਕੇ ਤੇ ਮਾਨਤਾਨ ਹੋ ਜਾਊਗਾ।
ਲਓ ਜੀ ਕਰੋ।
ਬਾਕੀ ਵੀਰ ਭਰਾ ਕੋਈ ਇਹ ਨਾ ਆਖੇ, ਬਿਲਕੁਲ ਜਾਇਜ਼ ਜੈਸ ਨੂੰ ਰੱਖ ਕੇ ਵੱਛੀ ਪਾਈ ਵੀ, ਇਸ ਤੋਂ ਵੱਧ ਖਾ ਕੇ ਤਿਆਰ ਹੋਈ ਆ। ਭਰਾ ਨੇ ਆਪਣਾ ਵੀ ਫੁੱਲ ਮਾਨ ਕੀਤਾ ਜਿਹੜੀ ਗੱਲ ਆ।
ਠੀਕ ਹੈ, ਪੂਰੀ ਲਹੂ ਵਾਲੀ ਵੱਛੀ ਆ, ਪੂਰੀ ਕੁਆਲਿਟੀ ਵਾਲੀ।
ਇੱਕ ਮਿਲ ਵਰਤਣੀ ਇੰਨਾ ਮਿਲ ਵਰਤਣੀ ਇੰਨਾ ਜ਼ਿਆਦਾ ਸੀ
ਠੰਡੀ ਵੀਰ ਬੜੀ ਆ। ਨਾ ਪੁੱਤ, ਨਾ
ਠੀਕ ਹੈ,
ਬਿਲਕੁਲ ਉਹਦੇ ਕੋਲ ਗਏ।
ਨਾ ਨਾ।
ਅਜੇ ਚਾਰ ਦੰਦ ਆ ਸਾਰੀ।
ਠੀਕ, ਚਾਰ ਦੰਦ ਦੇ। ਠੀਕ ਹੈ, ਠੀਕ ਹੈ ਬਾਈ ਜੀ। ਪੂਰੀ ਠੰਡੀ ਸੀਲ ਤੇ ਪੂਰੀ ਕੁਆਲਿਟੀ ਵੱਛੀ ਆ ਤੇ ਫਾਰਮ ਖੁੱਲੀ ਰਹਿੰਦੀ।
ਇੱਕ ਵੀਰ ਮਾਨਤਾਨ ਦੇ ਨਾਲ ਹੀ ਭਰਾ ਦੇ ਕੋਲ ਆ ਕੇ ਗਏ ਆ ਤੇ ਐਵੇਂ ਹੱਥ ਦੇ ਭਾਣੇ ਵੱਛੀ ਉਹ ਕੋਲ ਲੱਲੀ ਆ ਵੀਰ ਕੋ, ਜਿਹੜੀ ਗੱਲ ਆ।
ਠੀਕ ਹੈ ਬਾਈ ਜੀ,
ਮਾਨਤਾਨ ਦੇ ਨਾਲ ਹੀ, ਨਹੀਂ ਤੇ ਜੇ ਹਿਸਾਬ ਲਾਈਏ ਤੇ ਇਹ ਤੋਂ ਵੱਧ ਖਾ ਕੇ ਵੱਛੀ ਜਿੱਦਾਂ ਫੈਸ਼ਨ ਕੱਦ ਤਿਆਰ ਹੋਈ, ਜਿਹੜੀ ਗੱਲ ਹੈ।
ਸਹੀ ਗੱਲ ਬਾਈ ਜੀ, ਠੰਡੀ ਦੇਰੀ।
ਤੇ ਆਪਣਾ ਭਰਾ ਨੇ ਪੂਰਾ ਫੁੱਲ ਮਾਨ ਕੀਤਾ ਗਾੜੀ ਉਸੇ ਹਿਸਾਬ ਦੇ ਨਾਲ ਹੀ ਜਾਨਵਰ ਆਪਣੇ ਕੋਲ ਵੀਰ ਜੀ ਹਰ ਕੋਈ ਭਾਅ ਨਾਲ ਜਾਇਜ਼ ਰੇਟ ਤੇ, ਕਿਉਂਕਿ ਦੂਰ ਦੇ ਵੀਰ ਭਰਾ ਗਾਹਕ ਜੁੜੇ ਆ।
ਹਾਂਜੀ,
5-4 ਹਜ਼ਾਰ ਸੱਤ ਕਿਸੇ ਨੂੰ ਵੀਰਾਂ ਨੂੰ ਕਿਰਾਇਆ ਵੀ ਪੈਂਦਾ, ਜਿਹੜੀ ਗੱਲ ਜਾਨਵਰ ਦੀ।
ਬਿਲਕੁਲ ਗੱਲ ਸਹੀ ਹੈ, ਸਹੀ ਗੱਲ ਹੈ। ਲਓ ਜੀ, ਪੂਰਾ ਜਾਇਜ਼ ਬਾਈਆਂ ਨੇ ਮੁੱਲ ਕੀਤਾ ਆ ਤੇ ਬਾਈਆਂ ਕਹਿੰਦੇ ਉਹ ਤੋਂ ਵੀ ਮਾਣ ਕਰ ਦਾਂਗੇ, ਬਹੁਤ ਕੁਆਲਿਟੀ ਦੀ ਵੱਛੀ ਹੈ।
ਜਾਇਜ਼ ਭਾਅ ਨਾਲ ਘੱਲਾਂਗੇ
ਚਲੋ ਬਾਈ ਜੀ,
ਸਿਰੇ ਦੀ ਵਛੀ ਆ। ਬਾਕੀ ਵੀਰ ਆ ਉੱਤੋਂ ਲਾਹ ਕੇ ਤੁਹਾਨੂੰ ਵਿਖਾ ਦਿੰਦੇ ਆ ਕਿ ਐ ਲਾਲੀ ਗੁੰਦੀ ਗੋਲ ਆ ਪੂਰੀ ਦੁੱਧ ਵਾਲੀ
ਹਾਂਜੀ, ਵੇਖ ਲਓ ਜੀ,
ਰਾਜੀ ਆ ਵੀਰ ਵੱਛੀ, ਉਹ
ਵੈੜ ਆ ਜਿਹਨੂੰ ਕਹਿੰਦੇ।
ਸਹੀ ਗੱਲ ਹੈ।
ਕੋਈ ਥੋੜਾ ਹੈਗੀ ਆ ਵੇ।
ਪੂਰੀ ਬਾਡੀ ਬੁੱਡੀ ਵੱਛੀ ਦੀ ਪੂਰੀ ਕੁਆਲਿਟੀ, ਰਾਜੀ ਗੁੰਦੀ ਵੱਛੀ ਆ, ਪੂਰੀ ਕੁਆਲਿਟੀ ਵਾਲੀ।
ਇਹ ਆ ਵੀਰ ਸਾਂਭ ਬੜੀ ਕੀਤੀ ਵੀਰ ਨੇ।
ਸਹੀ ਗੱਲ ਹੈ, ਸਾਂਭੀ ਆ ਵੱਛੀ ਹਨਾ, ਜਿੰਨੀ ਹੈਗੀ ਆ ਪੂਰੀ ਸਾਂਭ ਕੇ ਰੱਖੀ ਹੈ।
ਬਾਕੀ ਵੀਰ ਜੀ ਵੱਡੀ ਗੱਲ ਅਸੀਂ ਇਹ ਕਹਿੰਦੇ ਆ ਵੀ ਜਿਹੜੇ ਵੀ ਵੀਰ ਭਰਾ ਕੋ ਜਾਊ ਚਾਰ ਸੂਬੇ ਚੋਊਗਾ ਨਾ ਤੇ ਜਦੋਂ ਸਾਡਾ ਵਜਣਾ, ਜਿਹੜੀ ਗੱਲ ਆ ਵੀ ਚੰਗਾ ਭਰਾ ਕੋ ਜਾਨਵਰ ਲੈ ਕੇ ਆਏ ਹਾਂ। ਅਸੀਂ ਤੇ ਇਹ ਗੱਲ ਕਹਿੰਦੇ ਆ ਵੀ ਜਿਹਦੇ ਘਰ ਸੁੱਖ ਹੰਢਾਉਣਾ ਹੋਵੇ ਜਾਨਵਰ ਜਾ ਕੇ
ਹਾਂਜੀ ਹਾਂਜੀ, ਬਿਲਕੁਲ ਗੱਲ ਸਹੀ ਗੱਲ ਹੈ,
ਵੀਰ ਸਿਫਤ ਕਰਦਾ ਕੋਈ ਬੰਦਾ ਗਾਵਾਂ
ਸਹੀ ਗੱਲ ਹੈ,
ਸਾਡੇ ਬਣੇ ਜਿਹਦੇ ਘਰ ਵੀਰ ਲੈ ਕੇ ਪੰਜ ਪੰਜ ਸੱਤ ਸੱਤ ਜਾਨਵਰ ਬੱਝੇ ਆ, ਕੋਈ ਵੀਰ ਭਰਾ ਯਾਦ ਕਰਦਾ ਵੀ ਕਿੱਥੋਂ ਜਾਨਵਰ ਆਇਆ ਵਾ, ਕੋਈ
ਚੰਗੀ ਚੀਜ਼ ਜਾਵੇ।
ਸਹੀ ਗੱਲ ਵੀਰ ਜੀ,
ਗੱਲ ਕਰਦੇ ਆ ਜਿਹੜੀ ਗੱਲ ਆ, ਪਰ ਗਾੜੀ ਜਾਨਵਰ ਹੋਵੇ ਤੇ ਫੇਰ ਟੌਪ ਆ ਆਪਣੇ ਕੋਲ ਸਿਰੇ ਦੀ ਵੱਛੀ ਜਿਹਨੂੰ ਕੁਆਲਿਟੀ ਜਿਹੜੀ ਮਿਲਣੀ ਤੇ ਇੱਕੋ ਵੀਰ ਭਰਾ ਗਾਹਕ ਨੂੰ ਆ, ਪਰ ਜਿਹੜਾ ਵੀ ਲੈ ਗਿਆ ਨਾ ਘਰ ਵਾਲਾ ਯਾਦ ਕਰੂਗਾ ਬਾਈ।
ਜਾਨਵਰ ਹੋਵੇ ਤੇ ਠੀਕ ਹੈ। ਹਾਂਜੀ, ਠੀਕ ਹੈ ਜੀ। ਚਲੋ ਬਾਈ ਜੀ, ਬੋਲ ਦਿਓ ਐਡਰੈਸ ਜੀ।
ਪਿਓਰ ਜਰਸੀ ਵੀਰ।
ਫੋਨ ਨੰਬਰ ਹੈਗਾ ਵੀਰ ਜੀ 8427407053, ਨਾਮ Mana ਤੇ ਪਿੰਡ ਭੋਮਾ।
ਹਾਂਜੀ, ਠੀਕ ਠੀਕ ਹੈ ਬਾਈ ਜੀ,
ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਠੀਕ ਹੈ ਬਾਈ,
ਜਿੰਨੀ ਸੰਗਤ ਜੁੜੀ ਆ ਸਾਰਿਆਂ ਦਾ ਧੰਨਵਾਦ ਕਰਦੇ।
ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ।